ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਸਾਰੇ ਸੁਣਦੇ ਹਾਂ ਵੀ ਜਨਰੇਸ਼ਨ ਗੈਪ ਪੈ ਜਾਂਦਾ ਬੱਚਿਆਂ ਦੇ ਅਤੇ ਉਹਨਾਂ ਦੇ ਮਾਂ-ਬਾਪ ਦੇ ਵਿੱਚ, ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ, ਉਹਨਾਂ ਦੇ ਵਿਚਾਰ ਅਲੱਗ-ਅਲੱਗ ਹੋ ਜਾਂਦੇ ਆ, ਉਹਨਾਂ ਦੀ ਸਮਝਣ ਸ਼ਕਤੀ ਅਲੱਗ-ਅਲੱਗ ਹੋ ਜਾਂਦੀ ਆ। ਉਹ ਜਦੋਂ ਬੱਚੇ ਛੋਟੇ ਹੁੰਦੇ ਆ ਉਦੋਂ ਤਾਂ ਆਪਦੇ ਮਾਂ ਪਿਓ ਦੀ ਗੱਲ ਸੁਣਦੇ ਹੁੰਦੇ ਆ, ਜਦੋਂ ਵੱਡੇ ਹੋ ਜਾਂਦੇ ਆ ਉਹ ਆਪਦੇ ਆਪ ਨੂੰ ਸਿਆਣਾ ਸਮਝਣ ਲੱਗ ਪੈਂਦੇ ਆ। ਇਹਦੇ ਮਗਰ ਸਾਇੰਸ ਕੀ ਆ, ਵਿਗਿਆਨ ਕੀ ਆ, ਅੱਜ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਵੀ ਇਹ ਜਨਰੇਸ਼ਨ ਗੈਪ ਆਉਂਦਾ ਕਿਉਂ ਆ, ਕੀ ਗੱਲ ਹੁੰਦੀ ਹੈ ਇਹ। ਇਹਦੇ ਬਾਰੇ ਆਪਾਂ ਜੇ ਆਪਾਂ ਉਹ ਸੋਚੀਏ ਨਾ ਵੀ ਆਪਣੀ ਦੇਸੀ ਭਾਸ਼ਾ ਦੇ ਵਿੱਚ ਆਪਾਂ ਉਵੇਂ ਗੱਲ ਕਰਾਂਗੇ ਜਿਵੇਂ ਜ਼ਿਆਦਾਤਰ ਆਪਣੇ ਜਿਹੜੇ ਸੁਣਨ ਵਾਲੇ ਆ ਉਹ ਦੇਸੀ ਭਾਸ਼ਾ ਹੀ ਵਧੀਆ ਪਸੰਦ ਕਰਦੇ ਆ ਅਤੇ ਸਾਇੰਸ ਦੀ, ਵਿਗਿਆਨ ਦੀ ਭਾਸ਼ਾ ਅਕਸਰ ਵੀ ਆਮ ਲੋਕਾਂ ਨੂੰ ਸਮਝ ਨਹੀਂ ਆਉਂਦੀ, ਅਤੇ ਇਸ ਲਈ ਆਪਾਂ ਆਮ ਭਾਸ਼ਾ ਦੇ ਵਿੱਚ ਹੀ ਗੱਲਬਾਤ ਕਰਦੇ ਹਾਂ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਇਹ ਜਾਣਕਾਰੀ ਪਹੁੰਚ ਜਾਵੇ। ਇਹ ਪਤਾ ਕੀ ਗੱਲਬਾਤ ਹੁੰਦੀ ਹੈ ਜੀ, ਵੀ ਮੰਨ ਲਓ ਵੀ ਜਿਹੜੇ ਮਾਂ ਬਾਪ ਆਪਣੇ ਬੱਚੇ ਨੂੰ ਜਨਮ ਦਿੰਦੇ ਆ, ਉਹ ਜਨਮ ਤੋਂ ਹੀ ਮੰਨ ਲਓ ਵੀ ਮਾਂ ਬਾਪ ਦੀ ਉਮਰ ਸੀਗੀ ਤੀਹ ਸਾਲ ਦੀ ਜਦੋਂ ਉਹਨਾਂ ਨੇ ਆਪਦੇ ਬੱਚੇ ਨੂੰ ਜਨਮ ਦਿੱਤਾ, ਅਤੇ ਉਹਨਾਂ ਨੇ ਆਪਦੇ ਜਿਹੜੇ ਤੀਹ ਸਾਲ ਦੇ ਬੱਚੇ ਨੂੰ ਜਨਮ ਦੇਣ ਤੋਂ ਪਹਿਲਾਂ ਜਿਹੜੀ ਉਮਰ ਆ, ਜਿਹੜੀ ਤੀਹ ਸਾਲ ਦੀ ਉਮਰ ਆ ਜਿਹੜੀ ਉਹਨਾਂ ਦੀ, ਉਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਕੀ ਸਿੱਖਿਆ, ਕੀ ਉਹਨਾਂ ਨੇ ਵੀ ਸਮਝਿਆ, ਕਿਹੋ ਜਿਹਾ ਉਹਨਾਂ ਦਾ ਕੱਦ ਕਾਠ ਆ, ਸਰੀਰ ਆ, ਬਿਮਾਰੀਆਂ ਉਹਨਾਂ ਨੂੰ ਕਿਹੜੀਆਂ ਕਿਹੜੀਆਂ ਲੱਗੀਆਂ ਵੀਆਂ, ਉਹ ਚੀਜ਼ਾਂ ਨੂੰ ਸਮਝਦੇ ਕਿਵੇਂ ਆ, ਉਹਨਾਂ ਦੀ ਸਮਝਣ ਸ਼ਕਤੀ, ਅਬਜ਼ਰਵੇਸ਼ਨ ਕਹਿ ਦਿੰਦੇ ਆਪਾਂ ਇੰਗਲਿਸ਼ ਦੇ ਵਿੱਚ ਇਹਨੂੰ। ਇਹ ਅਬਜ਼ਰਵੇਸ਼ਨ ਨੂੰ ਹੀ ਅਸਲ ਵਿੱਚ ਸਿਆਣਪ ਕਿਹਾ ਜਾਂਦਾ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਵੀ ਜਿਹਨੂੰ ਅੰਗਰੇਜ਼ੀ ਆਉਂਦੀ ਆ ਵੀ ਉਹੀ ਸਿਆਣਾ। ਨਹੀਂ ਜੀ, ਅੰਗਰੇਜ਼ੀ ਆਉਣ ਦਾ ਮਤਲਬ ਨਹੀਂ ਹੁੰਦਾ। ਐਂ ਤਾਂ ਹੁਣ ਆਪਣੇ ਪੁਰਾਣੇ ਬਜ਼ੁਰਗ, ਉਹਨਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ ਸੀ, ਪਰ ਉਹ ਬਹੁਤ ਸਿਆਣੀਆਂ ਗੱਲਾਂ ਕਰਦੇ ਸੀ, ਉਹਨਾਂ ਨੇ ਕਬੀਲਦਾਰੀ ਚਲਾਉਂਦੇ ਸੀਗੇ। ਫਿਰ ਉਹ ਉਹਨਾਂ ਦੀ ਸਮਝਣ ਸ਼ਕਤੀ ਜਿਹਦੀ ਜ਼ਿਆਦਾ ਹੁੰਦੀ ਆ ਉਹ ਸਿਆਣਾ ਵੱਜਦਾ ਬੰਦਾ, ਠੀਕ ਆ ਜੀ। ਵੀ ਉਹਨਾਂ ਦੀ ਜਿਹੜੀ ਮੁੱਢਲੀ ਜਿਹੜੀ ਉਮਰ ਹੁੰਦੀ ਆ ਤੀਹ ਸਾਲ ਤੱਕ, ਉਹਨਾਂ ਨੇ ਵੀ ਜਿਹੜੀ ਜਿਹੜੀ ਬੱਚੇ ਨੂੰ ਜਨਮ ਦੇਣ ਤੋਂ ਪਹਿਲਾਂ ਵੀ ਜਿਹੜੀ ਜਿਹੜੀ ਉਹਨਾਂ ਨੇ ਆਪਦੇ ਵਿੱਚ ਕਾਬਲੀਅਤ ਲਿਆਂਦੀ ਹੁੰਦੀ ਆ, ਉਹ ਬੱਚੇ 'ਚ transfer by genetic, by gene, ਜਿਹਨੂੰ ਆਪਾਂ ਡੀ ਐਨ ਏ ਕਹਿ ਦਿੰਦੇ ਹਾਂ, ਇਹ ਬਾਏ ਜੈਨੇਟਿਕ ਬੱਚੇ ਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਜਿਹਨੂੰ ਜਿਵੇਂ ਆਪਾਂ ਸੌਖੇ ਸ਼ਬਦਾਂ 'ਚ ਕਹਿਣਾ ਹੋਵੇ ਤੇ ਵੀ ਖੂਨ 'ਚ ਹੀ ਮਿਲ ਜਾਂਦੀ ਹੈ ਬੰਦੇ ਨੂੰ। ਹਾਂ, ਇਹ ਬੱਚੇ ਨੂੰ ਇਹ ਸਾਰਾ ਕੁਛ ਖੂਨ 'ਚ ਮਿਲ ਜਾਂਦਾ।
ਜਿਵੇਂ ਲੋਕ ਨਾ ਕਹਿ ਦਿੰਦੇ ਆ ਵੀ ਜਿਹਨੂੰ ਅੰਗਰੇਜ਼ੀ ਆਉਂਦੀ ਆ ਅਤੇ ਜਾਂ ਜਿਹੜਾ ਵੀ ਮਤਲਬ ਅੰਗਰੇਜ਼ੀ 'ਚ ਗੱਲ ਕਰਦਾ ਅਤੇ ਉਹ ਬਾਹਲਾ ਸਿਆਣਾ ਹੁੰਦਾ। ਮੈਂ ਕਹਿੰਦਾ ਨਹੀਂ, ਉਹ ਬਾਹਲਾ ਸਿਆਣਾ ਨਹੀਂ ਹੁੰਦਾ। ਅੰਗਰੇਜ਼ੀ ਇੱਕ ਗੱਲਬਾਤ ਦਾ ਇੱਕ ਮਾਧਿਅਮ ਆ, ਇੱਕ ਭਾਸ਼ਾ, ਇੱਕ ਜ਼ਰੀਆ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨ ਦਾ। ਪਰ ਜਿਹੜੇ ਵਿਚਾਰ ਬੰਦੇ ਦੇ ਕਿੰਨੇ ਡੂੰਘੇ ਆ, ਉਹ ਕਿੰਨੀ ਡੂੰਘੀ ਗੱਲ ਕਰਦਾ, ਸਿਆਣਪ ਉਹ 'ਤੇ ਡਿਪੈਂਡ ਕਰਦੀ ਆ। ਮਤਲਬ ਕਿ ਇੱਕ ਪਾਣੀ ਦਾ ਗਲਾਸ ਆ, ਅੱਧਾ ਪਾਣੀ ਦਾ ਗਲਾਸ ਆ, ਅੱਧੇ ਲੋਕ ਉਹਨੂੰ ਕਹਿਣਗੇ ਵੀ ਇਹ ਅੱਧਾ ਖਾਲੀ ਆ ਅਤੇ ਅੱਧੇ ਉਹਨੂੰ ਕਹਿਣਗੇ ਭਰਿਆ, ਅੱਧਾ ਭਰਿਆ। ਮਤਲਬ ਦੋ ਬੰਦਿਆਂ ਦੇ ਅਲੱਗ ਅਲੱਗ ਵਿਚਾਰ ਹੁੰਦੇ ਆ। ਕੋਈ ਪੋਜ਼ੀਟਿਵ ਥਿੰਕ ਵਾਲਾ ਹੁੰਦਾ, ਕੋਈ ਨੈਗੇਟਿਵ ਥਿੰਕ ਵਾਲਾ ਹੁੰਦਾ। ਮਤਲਬ ਉਹਨਾਂ ਦੀ ਸਮਝਣ ਸ਼ਕਤੀ, ਉਹਨਾਂ ਦੀ ਜਿਹੜੇ ਉਹਨਾਂ ਨੇ ਗਿਆਨ ਹਾਸਲ ਕੀਤਾ ਹੁੰਦਾ, ਉਹਦੇ 'ਤੇ ਡਿਪੈਂਡ ਨਿਰਧਾਰਤ ਕਰਦਾ ਹੁੰਦਾ। ਵੀ ਜਿਵੇਂ ਚੀਜ਼ਾਂ ਨੂੰ ਸਮਝਣ ਦੀ ਸ਼ਕਤੀ ਨੂੰ ਹੀ ਆਪਾਂ ਸਿਆਣਪ ਕਹਿੰਦੇ ਹਾਂ। ਅਤੇ ਜਿਹੜੀ ਜਿਹੜੀ ਉਹਨਾਂ ਨੇ ਆ ਸਿਆਣਪ ਆਪਦੀ ਤੀਹ ਸਾਲ ਤੱਕ ਵੀ ਇਕੱਠੀ ਕੀਤੀ ਹੁੰਦੀ ਆ, ਬੱਚੇ ਨੂੰ ਖੂਨ 'ਚ ਮਿਲ ਜਾਂਦੀ ਹੈ। ਹੁਣ ਉਦੋਂ ਮਗਰੋਂ ਜਦੋਂ ਬੱਚੇ ਦਾ ਜਨਮ ਹੋ ਜਾਂਦਾ, ਉਹ ਸਾਰੀ ਗੱਲਬਾਤ ਤਾਂ ਉਹਨੂੰ ਪਹਿਲਾਂ ਹੀ ਮਿਲੀ ਹੁੰਦੀ ਹੈ ਖੂਨ 'ਚ ਸਮਝਣ ਸ਼ਕਤੀ। ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਵੀ ਬ- ਅੱਜ ਦੇ ਬੱਚੇ ਬਹੁਤ ਤੇਜ਼ ਆ। ਇਹ ਤੇਜ਼ ਹੋਏ ਕਿਵੇਂ? ਤੇਜ਼ ਇਸੇ ਤਰ੍ਹਾਂ ਹੀ ਹੋਏ ਆ ਜੀ ਇਹ, ਕਿਉਂਕਿ ਇਹਨੂੰ ਜਿਹੜਾ ਮਾਂ ਬਾਪ ਦੇ ਜੋ ਕੁਛ ਸਿੱਖਿਆ ਸੀਗਾ, ਉਹ ਤਾਂ ਇਹਨੂੰ ਖੂਨ 'ਚ ਮਿਲ ਗਿਆ। ਇਹਨੇ ਤਾਂ ਹੁਣ ਉਦੋਂ ਅੱਗੇ ਪੌੜੀ ਚੜ੍ਹਨੀ ਸਟਾਰਟ ਕਰਨੀ ਆ। ਠੀਕ ਆ, ਵੀ ਇਹਨੇ ਤਾਂ ਹੁਣ ਜਿਹੜੀਆਂ ਪੌੜੀਆਂ ਇਹਦੇ ਮਾਂ ਬਾਪ ਨੇ ਇੰਨੀ ਉਮਰ ਤੱਕ ਚੜ੍ਹੀਆਂ ਸੀ, ਉਹ ਤਾਂ ਇਹਨੂੰ ਮਿਲ ਗਈਆਂ ਵਿਰਸੇ ਦੇ ਵਿੱਚ ਹੀ ਸਿਆਣਪ। ਅਤੇ ਜਿਹੜੀ ਹੁਣ ਇਹਨੇ ਉਦੋਂ ਉੱਪਰਲੀਆਂ, ਉਦੋਂ ਗਾਂਹ ਵਾਲੀਆਂ ਪੌੜੀਆਂ ਚੜ੍ਹਨੀਆਂ ਸਟਾਰਟ ਕਰਦੇ ਆ ਕਰਨੀਆਂ। ਇਸ ਕਰਕੇ ਆਪਾਂ ਅਕਸਰ ਜਿਹੜੇ ਤੁਸੀਂ ਗੱਲਬਾਤ ਕਰਦੇ ਹੁੰਦੇ ਨਾ ਵੀ ਅੱਜ ਕੱਲ੍ਹ ਦੇ ਬੱਚੇ ਬਾਹਲੇ ਤੇਜ਼ ਆ, ਤਾਂ ਮਿੰਟ 'ਚ ਗੱਲ ਫੜ ਲੈਂਦੇ ਆ, ਗਾਂਹ ਦੀ ਗੱਲ ਕਰਦੇ ਆ, ਮਾਂ ਆਪਾਂ ਨੂੰ ਮਾਂ ਬਾਪ ਨੂੰ ਗੱਲ ਨਹੀਂ ਕਰਨ ਦਿੰਦੇ, ਬੱਚੇ ਤਾਂ ਬਾਹਲੇ ਐਡਵਾਂਸ ਆ। ਉਹ ਬਾਹਲੇ ਐਡਵਾਂਸ ਹੋਣ ਦਾ ਕਾਰਨ ਇਹੀ ਹੁੰਦਾ ਵੀ ਜਿਹੜਾ ਜਿਹੜੀ ਆਪਣੀ ਸਮਝ ਹੁੰਦੀ ਆ ਬੱਚੇ ਦੇ, ਉਹ ਖੂਨ 'ਚ ਉਹਨੇ ਤਾਂ ਆਪਦੇ ਗ੍ਰਹਿਣ ਕੀਤੀ ਵੀ ਹੁੰਦੀ ਆ। ਉਹ ਆਪਣੀ ਸਮਝ ਤੋਂ ਅੱਗੇ ਦੀਆਂ ਉਹਨੇ ਗ- ਅੱਗੇ ਸਮਾਜ ਦੇ ਵਿੱਚ ਵਿਚਰ ਕੇ, ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ, ਉਦੋਂ ਵੱਧ ਸਿੱਖਦਾ ਉਹ ਚੀਜ਼ਾਂ ਨੂੰ ਸਮਝਣ ਦੀ ਸਮਝ ਦਾ ਮਤਲਬ ਉਹ ਆਪਦੇ ਤਰੀਕੇ ਨਾਲ ਅੱਗੇ ਸਮਝੂਗਾ। ਜਿਵੇਂ ਆਪਾਂ ਨਾ ਵੀ ਚਲੋ ਇੱਕ ਆਪਾਂ ਹੋਰ ਉਦਾਹਰਨ ਲੈਂਦੇ ਹਾਂ ਇਸ ਗੱਲ ਨੂੰ ਸਮਝਣ ਵਾਸਤੇ। ਜਿਵੇਂ ਆਪਾਂ ਨਾ ਕਹਿ ਦਿੰਦੇ ਹਾਂ ਵੀ ਆਪਣੇ ਬਾਂਦਰ ਆ ਜਿਹੜੇ ਵੀ ਆਪਣੇ ਪੂਰਵਜ ਆ, ਵੀ ਜਿਹੜੇ ਆਦਿ ਮਾਨਵ ਹੁੰਦੇ ਸੀਗੇ, ਵੀ ਜਦੋਂ ਧਰਤੀ ਬਣੀ ਆ ਵੀ ਉਦੋਂ ਹੈ ਨਾ ਵੀ ਉਹ ਇੱਕ ਇਹ ਪਹਿਲਾਂ ਵੀ ਬੰਦਾ ਬਣਿਆ, ਬਾਅਦ 'ਚ ਇਸਤਰੀ ਬਣੀ, ਮਤਲਬ ਐਂ ਕਰਕੇ ਉਹ ਪਹਿਲਾਂ ਵੀ ਪੱਥਰ ਯੁੱਗ ਹੁੰਦਾ ਸੀ, ਫਿਰ ਉਹਨਾਂ ਨੇ ਅੱਗ ਪੈਦਾ ਕੀਤੀ। ਮਤਲਬ ਹੌਲੀ ਹੌਲੀ ਪਹਿਲਾਂ ਬੰਦਾ ਬਾਂਦਰ ਦੀ ਨਸਲ 'ਚ ਸੀ, ਕੁੱਬਾ ਹੁੰਦਾ ਸੀਗਾ ਹੈ ਨਾ, ਚਾਰ ਚਾਰੇ ਹੱਥਾਂ, ਦੋ ਹੱਥਾਂ ਅਤੇ ਦੋ ਪੈਰਾਂ ਨਾਲ, ਮਤਲਬ ਚਾਰਾਂ ਹੱਥ ਪੈਰਾਂ ਨਾਲ ਹੀ ਮਤਲਬ ਤੁਰਦਾ ਹੁੰਦਾ ਸੀ। ਹੌਲੀ ਹੌਲੀ ਉਹ ਸਿੱਧਾ ਹੋਇਆ। ਮਤਲਬ ਸਮੇਂ ਸਮੇਂ 'ਤੇ ਉਹਦੇ ਮਾਂ ਬਾਪ ਨੇ ਜੋ ਆਪਦੀ ਸੁਧਾਰ ਕੀਤਾ ਹੁੰਦਾ ਸੀ, ਉਹ ਉਹਦੇ ਬ ਜਿਹੜਾ ਬੱਚਾ ਪੈਦਾ ਹੁੰਦਾ ਸੀਗਾ, ਉਹ ਬੱਚਾ ਉਨਾ ਸੁਧਾਰ ਆਪਦੇ ਨਾਲ ਹੀ ਲੈ ਕੇ ਆਉਂਦਾ ਸੀ।
ਉਦੋਂ ਉਹ ਅੱਗੋਂ ਸਟੈਪ ਅਗਲਾ ਸਟੈਪ 'ਚ ਤਰੱਕੀ ਕਰਦਾ, ਵਿਕਾਸ ਕਰਦਾ, ਹੌਲੀ ਹੌਲੀ ਹੁੰਦਾ ਹੁੰਦਾ ਬੰਦਾ ਫਿਰ ਸਿੱਧਾ ਹੋਇਆ ਸੀ। ਪਹਿਲਾਂ ਬੰਦੇ ਕੁੱਬੇ ਹੁੰਦੇ ਸੀਗੇ। ਉਹ ਸਾਰਾ ਉਹਨੂੰ ਜੈਨੇਟਿਕ ਸਿਸਟਮ ਕਹਿੰਦੇ ਆ ਵਿਗਿਆਨ ਦੀ ਭਾਸ਼ਾ ਦੇ ਵਿੱਚ। ਇਹ ਜੈਨੇਟਿਕ ਸਿਸਟਮ ਇਸ ਤਰ੍ਹਾਂ ਕੰਮ ਕਰਦਾ। ਹੁਣ ਜਿਹੜੇ ਨੱਬੇ ਦੇ ਦਹਾਕੇ ਦੇ ਮਾਂ ਬਾਪ ਆ ਜਾਂ ਵੀ ਉਹਨਾਂ ਦੇ ਜਿਹੜੇ ਵੀਹ ਸਾਲ ਬਾਅਦ ਜਿਹੜੇ ਬੱਚੇ ਹੈ ਨਾ, ਵੀ ਵੀਹ ਤੋਂ ਪੱਚੀ ਸਾਲ ਜਾਂ ਪੱਚੀ ਤੋਂ ਤੀਹ ਸਾਲ ਵੀ ਆਪਾਂ ਇਹ ਜਿਹੜੀ ਉਮਰ ਹੁੰਦੀ ਹੈ ਵੀ ਜਿਹਦੇ ਵਿੱਚ ਬੱਚੇ ਪੈਦਾ ਹੁੰਦੇ ਆ, ਵੀ ਜੋੜੇ ਵਿਆਹੁਤਾ ਜੋੜੇ ਵੀ ਜਿਹੜੇ ਹੈ ਨਾ ਵੀ ਆਪਾਂ ਸੰਤਾਨ ਦੀ ਉਤਪਤੀ ਕਰਦੇ ਆ, ਵੀ ਇਹ ਸੰਤਾਨ ਆ ਜਿਹੜੀ ਉਹ ਆਪਦੇ ਮਾਂ ਬਾਪ ਦੀ ਜਿਹੜੀ ਅਬਜ਼ਰਵੇਸ਼ਨ ਆ ਉਹਨੂੰ ਖੂਨ ਦੇ ਵਿੱਚ ਗ੍ਰਹਿਣ ਕਰ ਚੁੱਕੀ ਹੁੰਦੀ ਆ, ਇਸ ਲਈ ਉਹ ਆਪਦੀ ਅੱਗੇ ਤੋਂ ਸਟੈਪ ਅੱਗੇ ਕਰਦੀ ਆ, ਤਾਂ ਹੀ ਜਨਰੇਸ਼ਨ ਗੈਪ ਪੈਂਦਾ। ਹੁਣ ਜਿਹੜੇ ਪਹਿਲੇ ਬੱਚਾ, ਚਲੋ ਆਪਾਂ ਅੱਗੇ ਗੱਲ ਕਰਦੇ ਹੁਣ, ਤੁਸੀਂ ਕਹੋਗੇ ਵਾਰ-ਵਾਰ ਇੱਕੋ ਗੱਲ ਹੈ ਨਾ। ਅੱਗੇ ਗੱਲ ਇਹ ਆ ਵੀ ਜਿਹੜਾ ਵੀ ਮਤਲਬ ਵੀ ਬੱਚਾ ਛੋਟਾ ਹੁੰਦਾ ਜਦੋਂ, ਉਦੋਂ ਉਹਨੂੰ ਐਂ ਲੱਗਦਾ ਹੁੰਦਾ ਵੀ ਮੇਰਾ ਮਾਂ ਬਾਪ ਹੀ ਹੀਰੋ ਆ, ਕਿਉਂਕਿ ਉਹ ਉਹਦੇ ਕੋਲੇ ਵੀ ਪਹਿਲਾ ਮਾਂ ਬਾਪ ਉਹਦਾ ਗੁਰੂ ਹੁੰਦਾ, ਉਹ ਤੋਂ ਸਮਾਜ ਦੀ ਉਹ ਸਾਰੀ ਗੱਲਬਾਤ ਸਮਝਦਾ ਵੀ ਕੀ ਗੱਲਬਾਤ ਆ, ਹੈ ਨਾ। ਜਿੰਨੀ ਮੰਨ ਲਓ ਜਾਣਕਾਰੀ ਉਹ ਸਮਾਜ ਦੇ ਆਸੇ ਪਾਸੇ ਹੋਰ ਸੰਸਥਾਵਾਂ ਤੋਂ ਲੈਂਦਾ ਜਾਂ ਸਕੂਲ 'ਚੋਂ ਜਾਂ ਕਿਤੋਂ ਵੀ ਲੈਂਦਾ, ਉਹ ਆਪਦੇ ਮਾਂ ਬਾਪ ਕੋਲ ਉਹ ਜਾਣਕਾਰੀ ਨੂੰ ਵੀ ਕ੍ਰੋਸ ਚੈੱਕ ਕਰਦਾ ਬੱਚਾ। ਤੁਸੀਂ ਕਦੇ ਚੈੱਕ ਕਰਕੇ ਦੇਖ ਲਿਓ ਵੀ ਜਿਹੜੀ ਗੱਲ ਬਾਹਰੋਂ ਕਿਸੇ ਆਂਢੀ ਗੁਆਂਢੀ ਤੋਂ ਜਾਂ ਕਿਸੇ ਹੋਰ ਬੱਚੇ ਤੋਂ ਸਿੱਖੂਗਾ ਬੱਚਾ, ਉਹ ਗੱਲ ਵੀ ਆਪਦੇ ਮਾਂ ਬਾਪ ਤੋਂ ਪੁੱਛੂਗਾ ਵੀ ਕੀ ਪਾਪਾ ਐਂ ਹੁੰਦਾ ਵੀ ਮਾਂ ਬਾਪ। ਉਹ ਹੌਲੀ ਹੌਲੀ ਮਤਲਬ ਬੱਚਾ ਆਪਦੇ ਮਾਂ ਬਾਪ ਤੋਂ ਗਿਆਨ ਲੈਂਦਾ ਲੈਂਦਾ ਵੱਡਾ ਹੁੰਦਾ, ਫਿਰ ਉਹ ਆਸੇ ਪਾਸੇ ਹੋਰ ਉਹਨੂੰ ਉਹਦੀ ਆਪਦੀ ਸਮਝ ਜਦੋਂ ਡਿਵੈਲਪ ਹੋ ਜਾਂਦੀ ਹੈ ਅਠਾਰਾਂ ਸਾਲ ਤੱਕ, ਉਹ ਉਦੋਂ ਮਗਰੋਂ ਉਹ ਫਿਰ ਉਹ ਸਮਾਜ ਦੇ ਵਿੱਚ ਆਪਦੀ ਸੋਚ ਮੁਤਾਬਕ ਕੰਮ ਕਰਨਾ ਸ਼ੁਰੂ ਕਰਦਾ ਅਤੇ ਪੱਚੀ ਤੀਹ ਸਾਲ ਤੱਕ ਉਹ ਆਪਦੇ ਆਪ ਨੂੰ ਐਂ ਸਮਝਣ ਲੱਗ ਪੈਂਦਾ ਵੀ ਬੱਚਾ ਜਿਹੜਾ ਹੁੰਦਾ ਉਹ ਵੀ ਮੇਰੇ ਮਾਂ ਬਾਪ ਨੂੰ ਤਾਂ ਕੁਛ ਪਤਾ ਹੀ ਨਹੀਂ ਗਾ, ਮੈਂ ਹੀ ਜ਼ਿਆਦਾ ਜਾਣਕਾਰੀ ਮੈਨੂੰ ਆ, ਮੈਂ ਹੀ ਜ਼ਿਆਦਾ ਸਿਆਣਾ। ਇਸ ਕਰਕੇ ਉਹ ਆਪਦੇ ਮਾਂ ਬਾਪ ਦੀ ਗੱਲ ਸੁਣਨੋਂ ਹਟ ਜਾਂਦਾ। ਇਹ ਜਿਹੜੀ ਜਨਰੇਸ਼ਨ ਗੈਪ ਕਹਿੰਦੇ ਆਪਾਂ ਇਹਨੂੰ ਵੀ ਬੱਚਾ ਆਪਦੇ ਮਾਂ ਬਾਪ ਦੀ ਗੱਲ ਸੁਣਨੋਂ ਹਟ ਜਾਂਦਾ ਪੱਚੀ ਸਾਲ ਤੋਂ ਮਗਰੋਂ। ਆਪਾਂ ਆਮ ਲੋਕ ਕਹਿ ਦਿੰਦੇ ਨੇ ਵੀ ਵਿਆਹ ਤੋਂ ਬਾਅਦ ਬੰਦਾ ਆਪਦੇ ਮਾਂ ਬਾਪ ਦੀ ਗੱਲ ਸੁਣਨੋਂ ਹਟ ਜਾਂਦਾ। ਇਹ ਵਿਆਹ ਤੋਂ ਬਾਅਦ ਨਹੀਂ ਜੀ, ਇਹ ਮਤਲਬ ਜਨ ਜੈਨੇਟਿਕ ਸਿਸਟਮ ਆ ਆਪਣਾ, ਇਹ ਜਨਰੇਸ਼ਨ ਗੈਪ ਕਿਹਾ ਜਾਂਦਾ ਵਿਗਿਆਨ ਦੀ ਭਾਸ਼ਾ ਦੇ ਵਿੱਚ ਇਹਨੂੰ। ਇਹ ਜਿਹੜਾ ਸਾਇੰਸ ਆ ਇਹਦੇ ਪਿੱਛੇ ਵੀ ਉਹ ਬੱਚੇ ਨੂੰ ਐਂ ਲੱਗਣ ਲੱਗ ਜਾਂਦਾ ਯਾਰ ਵੀ ਮੈਂ ਜ਼ਿਆਦਾ ਮੈਨੂੰ ਅਕਲ ਆ ਅਤੇ ਮੈਂ ਹੀ ਜ਼ਿਆਦਾ ਸਿਆਣਾ ਹੈਂ, ਮੇਰੇ ਮਾਂ ਪਿਓ ਨੂੰ ਤਾਂ ਕੁਛ ਪਤਾ ਹੀ ਨਹੀਂ ਕਿਸੇ ਗੱਲ ਦਾ, ਅਤੇ ਇਸ ਕਰਕੇ ਉਹ ਆਪਦੇ ਮਾਂ ਬਾਪ ਦੀ ਗੱਲ ਸੁਣਨੋਂ ਹਟ ਜਾਂਦਾ। ਪਰ ਇਹਦਾ ਕੀ ਆ ਵੀ ਇਹਦਾ ਆਪਾਂ ਨੂੰ ਵੀ ਮਤਲਬ ਮਾਂ ਬਾਪ ਨੂੰ ਵੀ ਸਮਝਣਾ ਚਾਹੀਦਾ ਵੀ ਸਮੇਂ ਸਮੇਂ 'ਤੇ ਆਪਣੇ ਜਿਹੜਾ ਪਰਿਵਾਰ ਨੂੰ, ਉਹਨੂੰ ਪਰਿਵਾਰ ਦੀ ਬੱਚੇ ਨੂੰ ਆਪਦੇ ਨੂੰ ਵੀ ਮਾਂ ਬਾਪ ਨੂੰ ਚਾਹੀਦਾ ਵੀ ਆਪਦੇ ਬੱਚੇ ਨੂੰ ਪਰਿਵਾਰ ਦੀ ਅਹਿਮੀਅਤ ਸਮਝਾਉਂਦਾ ਰਹੇ ਵੀ ਉਹਦਾ ਪਰਿਵਾਰ ਦਾ ਕੀ ਮਹੱਤਵ ਹੁੰਦਾ, ਤਾਂ ਜੋ ਬੱਚੇ ਪਰਿਵਾਰ ਦੀ ਪਰਵਾਹ ਕਰਨੀ ਨਾ ਛੱਡਣ। ਠੀਕ ਆ ਜੀ। ਵੀ ਜੇ ਬੱਚੇ ਦੇ ਦਿਮਾਗ 'ਚ ਆਪਾਂ ਇੱਕ ਗੱਲ ਬਿਠਾਵਾਂਗੇ ਨਾ ਵੀ ਪਰਿਵਾਰ ਦੀ ਕੀ ਅਹਿਮੀਅਤ ਹੁੰਦੀ ਹੈ, ਤਾਂ ਹੀ ਬੱਚਾ ਕੱਲ੍ਹ ਨੂੰ ਜਾ ਕੇ ਤੁਹਾਡੀ ਵੀ ਬੱਚਾ ਆਪਦੇ ਮਾਂ ਬਾਪ ਦੀ ਗੱਲ ਸੁਣੂਗਾ, ਵੀ ਜੇ ਉਹਨੂੰ ਪਰਿਵਾਰ ਦੀ ਅਹਿਮੀਅਤ ਦਾ ਅਹਿਸਾਸ ਹੁੰਦਾ ਰਹੂਗਾ। ਜੇਕਰ ਉਸਨੇ ਵੀ ਉਹ ਚੀਜ਼ ਮਿਸ ਕਰਤੀ ਤਾਂ ਹੋ ਸਕਦਾ ਅੱਗੇ ਜਾ ਕੇ ਵੀ ਉਹ ਵੀ ਜਿਵੇਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਅਨਾਥ ਆਸ਼ਰਮ, ਵਿਧਵਾ ਆਸ਼ਰਮ ਆਸ਼ਰਮ ਜਾਂ ਬੁਢਾਪਾ ਬਿਰਧ ਆਸ਼ਰਮ ਉਹ ਜ਼ਿਆਦਾ ਖੁੱਲ੍ਹ ਰਹੇ ਆ। ਇਹਨਾਂ ਦਾ ਕਾਰਨ ਇਹੀ ਹੈ ਵੀ ਬੱਚੇ ਨੂੰ ਬੋਝ ਲੱਗਣ ਲੱਗ ਪੈਂਦੇ ਆ ਉਹਦੇ ਮਾਂ ਬਾਪ, ਅਤੇ ਵੀ ਉਹ ਕਹਿੰਦਾ ਵੀ ਮੈਂ ਹੁਣ ਅ ਆਪਦੇ ਜੀਵਨ 'ਚ ਅੱਗੇ ਵਧਾਂ, ਆਪਦੇ ਬੱਚੇ ਪੈਦਾ ਕਰਾਂ, ਆਪਦੇ ਪਰਿਵਾਰ 'ਚ ਖੁਸ਼ ਰਹਾਂ, ਪਰ ਮੈਂ ਆਪਦੇ ਮਾਂ ਬਾਪ ਤੋਂ ਕਰਾਉਣਾ ਕੀ ਹੈ, ਕਿਉਂਕਿ ਮਾਂ ਬਾਪ ਤਾਂ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦੇ ਆ। ਉਹਨੂੰ ਤਾਂ ਐਂ ਲੱਗਦਾ ਹੁੰਦਾ ਵੀ ਮੇਰੇ ਮਾਂ ਬਾਪ ਆ ਜਿਹੜੇ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰਦੇ ਆ, ਵੀ ਮੈਂ ਤਾਂ ਹੁਣ ਬਈ ਮਾਂ ਬਾਪ ਮੇਰੀ ਗੱਲ ਗੱਲ 'ਚ ਹਾਂ 'ਚ ਹਾਂ ਨਹੀਂ ਮਿਲਾਉਂਦਾ, ਅਤੇ ਵੀ ਮੈਂ ਸਾਡੇ ਘਰ ਲੜਾਈ ਪੈਂਦੀ ਹੈ ਵੀ ਜੇ ਅਸੀਂ ਇੱਕ ਦੂਜੇ ਨਾਲ ਹੈ ਨਾ ਵੀ ਕਈ ਵਾਰੀ ਲੜਾਈ ਪੈਂਦੀ ਵੀ ਹੈ ਵੀ ਆਮ ਘਰਾਂ 'ਚ ਆਪਾਂ ਦੇਖਦੇ ਹਾਂ, ਅਤੇ ਉਹ ਲੜਾਈ ਹੁਣ ਪੈਣਾ ਜੇ ਤੁਸੀਂ ਹਟਾਉਣਾ ਚਾਹੁੰਦੇ ਆ ਤਾਂ ਤੁਸੀਂ ਆਪਦੇ ਬੱਚੇ ਨੂੰ ਪਹਿਲਾਂ ਤਾਂ ਸਮਝੋ ਅਤੇ ਬਾਅਦ 'ਚ ਇਹ ਮੈਂ ਤੁਹਾਨੂੰ ਦੱਸਤਾ ਵੀ ਇਹਦਾ ਕਾਰਨ ਕੀ ਆ, ਅਤੇ ਉਹਨੂੰ ਪਰਿਵਾਰ ਦੀ ਮਹੱਤਤਾ ਸਮਝਾਓ। ਇਹ ਇੱਕ ਦਿਨ 'ਚ ਨਹੀਂ ਹੋਣਾ, ਮਤਲਬ ਪੰਜਾਂ ਚਾਰਾਂ ਸਾਲਾਂ ਦੇ ਵਿੱਚ ਜਦੋਂ ਬੱਚਾ ਵੀ ਉਹ ਛੋਟਾ ਹੁੰਦਾ, ਉਹਨੂੰ ਉਦੋਂ ਤੋਂ ਹੀ ਇਹ ਗੱਲ ਸਮਝਾਉਣੀ ਸ਼ੁਰੂ ਕਰੋ ਵੀ ਪੁੱਤ ਵੀ ਪਰਿਵਾਰ ਜਿਹੜਾ ਹੁੰਦਾ, ਪਰਿਵਾਰ ਹੀ ਸਭ ਤੋਂ ਵੱਡੀ ਚੀਜ਼ ਹੁੰਦੀ ਆ, ਆਪਦੇ ਪਰਿਵਾਰ ਨੂੰ ਆਪਾਂ ਨਾਲ ਰੱਖਣਾ ਹੁੰਦਾ। ਅਤੇ ਵੀ ਕਈ ਗੱਲਾਂ 'ਚ ਪਤਾ ਕੀ ਆ, ਜਿਹੜੇ ਵੀ ਨਵੀਂ ਪੀੜ੍ਹੀ ਆ, ਜਿਹੜੇ ਨਵੇਂ ਬੱਚੇ ਅੱਜ ਕੱਲ੍ਹ, ਉਹ ਜਿਵੇਂ ਕਹਿੰਦੇ ਵੀ ਮੱਛੀ ਜਿੰਨਾ ਚਿਰ ਪੱਥਰ ਨਹੀਂ ਚੱਟਦੀ ਉਨਾ ਚਿਰ ਉਹ ਗੱਲ ਨਹੀਂ ਮੰਨਦੀ। ਉਹ ਪੱਥਰ ਚੱਟੂਗੀ ਚੱਟੂਗੀ, ਤੁਸੀਂ ਜੋ ਮਰਜ਼ੀ ਕਰ ਲਓ। ਅਤੇ ਤੁਸੀਂ ਉਹਨੂੰ ਐਕਸਪੀਰੀਅੰਸ ਕਰਾਇਆ ਕਰੋ, ਉਹਨੂੰ ਜਿਵੇਂ ਕਹਿ ਲਈਏ ਵੀ ਮੱਛੀ ਨੂੰ ਇੱਕ ਵਾਰੀ ਪੱਥਰ ਚੱਟ ਲੈਣ ਦਿਆ ਕਰੋ, ਉਹਨੂੰ ਬਾਅਦ 'ਚ ਇਹ ਜਦੋਂ ਅਹਿਸਾਸ ਫੇਰ ਹੀ ਹੋਊਗਾ ਵੀ ਉਹਨੇ ਆਪ ਜਿੰਨਾ ਚਿਰ ਉਹ ਐਕਸਪੀਰੀਅੰਸ ਨਹੀਂ ਕਰਕੇ ਦੇਖਦਾ ਕਿਸੇ ਵੀ ਹਾਲਾਤ ਨੂੰ, ਕਿਸੇ ਵੀ ਚੀਜ਼ ਨੂੰ, ਤਾਂ ਉਹਨੇ ਤੁਹਾਡੀ ਗੱਲ ਨਾਲ ਐਗਰੀ ਨਹੀਂ ਕਰਨਾ। ਉਹਦੇ ਨਾਲ ਵੀ ਘਰੇ ਲੜਾਈ ਜੇ ਤੁਸੀਂ ਨਹੀਂ ਪਵਾਉਣਾ ਚਾਹੁੰਦੇ ਆਪਦੇ, ਤਾਂ ਤੁਸੀਂ ਆਪਦੇ ਬੱਚੇ ਨੂੰ ਗਾਈਡ ਵੀ ਕਰੋ ਸਮੇਂ ਸਮੇਂ 'ਤੇ, ਪਰ ਉਸਨੂੰ ਖੁੱਲ੍ਹ ਵੀ ਦਿਓ। ਐਂ ਨਾ ਹੋਵੇ ਵੀ ਉਹਨੂੰ ਇੱਕ ਕੈਦ 'ਚ ਕੈਦ ਕਰੋ ਵੀ ਜਦੋਂ ਬਾਹਰ ਬੱਚਾ ਵੀ ਜਾਂ ਤਾਂ ਜਦੋਂ ਵੀ ਘਰੋਂ ਬਾਹਰ ਪੜ੍ਹਨ ਲੱਗਦੇ ਆ ਵੀ ਘਰ ਤੋਂ ਦੂਰ, ਉਦੋਂ ਵਿਗੜ ਜਾਂਦੇ ਆ, ਅਤੇ ਜਾਂ ਜਦੋਂ ਬਾਹਰਲੇ ਦੇਸ਼ 'ਚ ਚਲੇ ਜਾਂਦੇ ਆ ਫਿਰ ਉਹ ਆਪਦੇ ਮਾਂ ਬਾਪ ਦੀ ਕਹਿਣੀ ਕਰਨੀ ਤੋਂ ਪਾਸੇ ਹੋ ਜਾਂਦੇ ਆ, ਅਤੇ ਜਾਂ ਫਿਰ ਆਪਾਂ ਆਮ ਭਾਸ਼ਾ ਦੇ ਵਿੱਚ ਕਹਿ ਦਿੰਦੇ ਵੀ ਜਦੋਂ ਬੱਚੇ ਦਾ ਵਿਆਹ ਹੋ ਜਾਂਦਾ ਵੀ ਉਹ ਉਦੋਂ ਉਦੋਂ ਨਹੀਂ, ਉਹ ਬੱਚੇ ਨੂੰ ਜਦੋਂ ਐਂ ਲੱਗਦਾ ਨਾ ਵੀ ਮੈਂ ਸਮਰੱਥ ਹਾਂ, ਵੀ ਮੈਂ ਸਾਰਾ ਕੁਛ ਕਰਨਹਾਰ ਹਾਂ, ਬੱਚਾ ਉਦੋਂ ਆਪਦੀ ਮਰਜ਼ੀ ਕਰਨ ਲੱਗਦਾ ਹੁੰਦਾ।
ਠੀਕ ਹੈ ਜੀ। ਬਾਕੀ ਆਪਾਂ ਅੱਜ ਸਮਾਂ ਇਜਾਜ਼ਤ ਨਹੀਂ ਦਿੰਦਾ, ਹੋ ਗੱਲਾਂ ਹੋਰ ਵੀ ਬਹੁਤ ਆ ਕਰਨ ਯੋਗ, ਅਤੇ ਤੁਹਾਡੇ ਦਿਮਾਗ 'ਚ ਵੀ ਜਿਹੜੀਆਂ ਜਿਹੜੀਆਂ ਗੱਲਾਂ ਆਉਂਦੀਆਂ, ਤੁਸੀਂ ਉਹਨਾਂ ਨੂੰ ਕਮੈਂਟਾਂ ਦੇ ਵਿੱਚ ਸਾਡੇ ਲਿ- ਲਿਖ ਦਿਓ ਇੱਥੇ, ਅਤੇ ਆਪਾਂ ਇਹ ਗੱਲਬਾਤ ਆਪਾਂ ਫਿਰ ਵੀ ਕਿਸੇ ਹੋਰ ਦਿਨ ਡਿਸਕਸ ਕਰਾਂਗੇ। ਫਿਰ ਇੱਕ ਦਿਨ ਆਪਾਂ ਵੀਡੀਓ ਬਣਾਵਾਂਗੇ ਇਸੇ ਤਰ੍ਹਾਂ। ਤੁਸੀਂ ਆਪਦੇ ਸਾਨੂੰ ਸਵਾਲ ਸਾਡੀ ਵੀਡੀਓ 'ਤੇ ਛੱਡ ਦਿਓ, ਜਿੱਥੇ ਵੀ ਜਿਹੜੇ ਵੀ ਤੁਸੀਂ ਫੇਸਬੁੱਕ, YouTube, ਕਿਤੇ ਵੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਸੀਂ ਆਪਦੇ ਸਵਾਲ ਸਾਨੂੰ ਲਿਖ ਦਿਓ ਅਤੇ ਆਪਾਂ ਉਹਨਾਂ ਸਵਾਲਾਂ ਦੇ ਤੁਹਾਡੇ ਜਵਾਬ ਦੇਵਾਂਗੇ। ਧੰਨਵਾਦ ਜੀ।